ਸਿਟੀ ਵਾਲਮੀਕੀ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਛੇ ਛੇ ਤਰੀਕ ਨੂੰ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੀ ਅੱਜ ਜਲੰਧਰ ਦੇ ਪੰਜਾਬ ਕੇਸਰੀ ਦੇ ਮੀਟਿੰਗ ਹਾਲ ਦੇ ਵਿੱਚ ਮੀਟਿੰਗ ਰੱਖੀ ਗਈ ਹੈ। ਸਾਡੇ ਨਾਲ ਰਜੇਸ਼ ਭੱਟੀ ਜੀ, ਆਪਾਂ ਗੱਲਬਾਤ ਕਰਦੇ ਹਾਂ। ਭੱਟੀ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ।
ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਪਾਵਨ ਤੇ ਪ੍ਰਗਟ ਦਿਵਸ ਜਿਹੜਾ ਸੱਤ ਅਕਤੂਬਰ ਨੂੰ ਮਨਾਇਆ ਜਾ ਰਿਹਾ, ਉਹਦੇ ਉਪਲਕਸ਼ ਦੇ ਵਿੱਚ ਛੇ ਅਕਤੂਬਰ ਨੂੰ ਵਿਸ਼- ਭਵਯ ਤੇ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਸ਼੍ਰੀ ਰਾਮ ਚੌਂਕ ਕੰਪਨੀ ਬਾਗ ਤੋਂ ਆਰੰਭ ਹੋ ਗਈ। ਅੱਜ ਪੰਜਾਬ ਕੇਸਰੀ ਦੇ ਪ੍ਰਿਆੰਗਣ ਦੇ ਵਿੱਚ ਸ਼੍ਰੀ ਅਵਿਨਾਸ਼ ਚੋਪੜਾ ਜੀ, ਸੰਯੁਕਤ ਸੰਪਾਦਕ ਪੰਜਾਬ ਕੇਸਰੀ ਦੀ ਅਧਿਅਕਸ਼ਤਾ ਵਿੱਚ ਅੱਜ ਜਿਹੜੀ ਸਾਡੀ ਅੰਤਿਮ ਹਰ ਸਾਲ ਮੀਟਿੰਗ ਹੁੰਦੀ ਹੈ, ਉਹ ਜੋ ਅੱਜ ਸੰਪੰਨ ਹੋਈ ਆ ਔਰ ਲੋਕ ਬਹੁਤ ਹੀ ਸਾਰਿਆਂ ਦਾ ਹੁਲਾਰਾ ਮਿਲਿਆ। ਉਹ ਸਾਰਿਆਂ ਨੇ ਵਿਸ਼ਵਾਸ ਦਿਲਾਇਆ ਕਿ ਅਸੀਂ ਹੁੰਮ ਹੁਮਾ ਕੇ ਸ਼ੋਭਾ ਯਾਤਰਾ ਵਿੱਚ ਸਿਟੀ ਵਾਲਮੀਕ ਸਭਾ ਨਾਲ ਮੋਢਾ ਨਾਲ ਮੋਢਾ ਲਾ ਕੇ ਜੁੜ ਚੱਲਾਂਗੇ।
ਇਹ ਗੱਲ ਕਰੀਏ, ਤੁਹਾਡੀ ਪ੍ਰਸ਼ਾਸਨ ਦੇ ਨਾਲ ਵੀ ਮੀਟਿੰਗ, ਨਗਰ ਨਿਗਮ ਦੇ ਨਾਲ ਵੀ ਤੁਹਾਡੀ ਮੀਟਿੰਗ ਹੁੰਦੀ ਹੈ, ਰੂਟ ਚੈੱਕ ਕੀਤਾ ਜਾਂਦਾ ਹੈ। ਕੀ ਕੀ ਤੁਹਾਡੀਆਂ ਮੰਗਾਂ ਸੀ ਕਿਹੜੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨਾਲ ਪਿਛਲੇ ਦਿਨ ਸਾਡੀ ਡੀਸੀ ਸਾਹਿਬ ਦੀ ਅਧਿਅਕਸ਼ਤਾ 'ਤੇ ਮੀਟਿੰਗ ਹੋਈ ਸੀਗੀ। ਉਹਦੇ ਵਿੱਚ ਜੋ ਸਾਡੇ ਸੁਝਾਅ ਸੀਗੇ ਟ੍ਰੈਫਿਕ ਦੇ ਔਰ ਮਹਿਲਾਵਾਂ ਫੋਰਸ ਦੀਆਂ, ਉਹ ਸਾਰੇ ਸੁਝਾਅ ਸਾਡੇ ਦੁਆਰਾ ਵੀ ਮੀਟਿੰਗ ਹੋਈ ਆ। ਸ਼੍ਰੀ ਅਵਿਨਾਸ਼ ਚੋਪੜਾ ਦੀ ਅਧਿਅਕਸ਼ਤਾ ਵਿੱਚ ਅ, ਕੁਛ ਦਿਨ ਪਹਿਲਾਂ ਵੀ ਡੀਸੀਪੀ ਨਰੇਸ਼ ਡੋਗਰਾ ਦੀ ਅਗਵਾਈ ਦੇ ਵਿੱਚ ਪੰਜਾਬ ਕੇਸਰੀ ਕਾਰਿਆਲੇ ਵਿੱਚ ਬੈ- ਬੈਠਕ ਹੋਈ ਆ, ਜਿਹਦੇ ਵਿੱਚ ਸਾਨੂੰ ਪੰਜਾਬ ਪੁਲਿਸ ਨੇ ਪੂਰਾ ਹੀ ਸਾਨੂੰ ਜੋ ਵਿਸ਼ਵਾਸ ਦਿਲਾਇਆ ਕਿ ਇਸ ਵਾਰੀ ਸ਼ੋਭਾ ਯਾਤਰਾ ਵਿੱਚ ਕੋਈ ਵੀ ਕਮੀ ਪੇਸ਼ੀਆਂ ਹਮੇਸ਼ਾ ਦੀ ਤਰ੍ਹਾਂ ਹੁਣ ਵੀ ਇਸ ਤੋਂ ਵੀ ਦੂਰ ਕੀਤੀ ਜਾਊਗੀ।
ਮੈਡਮ ਜੀ, ਅੱਜ ਲਾ ਅੰਤਿਮ ਬੈਠਕ ਦਾ ਆਯੋਜਨ ਕੀਤਾ ਗਿਆ ਹੈਗਾ। ਕੀ ਕੀ ਸਵਾਲ ਅਹ ਕਿਹੜੇ ਸ਼ੋਭਾ ਯਾਤਰਾ ਦੇ ਵਿੱਚ ਅਹ, ਸਵਾਗਤੀ ਮੰਚ ਲਗਾਏ ਜਾਣੇ ਆ, ਇਹ ਜੋ welcome ਕੀਤਾ ਜਾਣਾ ਸ਼ੋਭਾ ਯਾਤਰਾ ਦਾ, ਉਸੇ ਕੀ ਕੀ ਪਲਾਨ ਕਿਹੜੇ ਆ ਕੀਤੇ ਗਏ?
ਅੱਜ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਕਿ ਜਿੱਦਾਂ ਸਿਟੀ ਵਾਲਮੀਕ ਸਭਾ ਲਗਾਤਾਰ ਪਿਛਲੇ ਕੋਈ ਡੇਢ ਦੋ ਮਹੀਨੇ ਤੋਂ ਮੀਟਿੰਗਾਂ ਕਰ ਰਹੀ ਸੀ, ਲਾਸਟ ਮੀਟਿੰਗ ਸਾਡੀ ਪੰਜਾਬ ਕੇਸਰੀ ਦੇ ਪ੍ਰਿਆਂਗਣ ਦੇ ਵਿੱਚ ਹੋਈ, ਜਿਹੜੀ ਹਰ ਸਾਲ ਹੁੰਦੀ ਆ। ਔਰ ਜਿੱਥੇ ਅਸੀਂ ਡੀਸੀ ਸਾਹਿਬ ਨਾਲ, ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਸੀ, ਚਾਹੇ ਰੂਟ ਤੇ ਪੈਚ ਲੱਗਣ ਦੇ ਹੋਏ, ਚਾਹੇ ਰੰਗ ਰੋਗਨ ਹੋਣ ਵਾਸਤੇ ਹੋਣ ਤੇ ਚਾਹੇ ਸਜਾਵਟੀ ਗੇਟ ਲੱਗਣੇ ਹੋਣ, ਉਹ ਸਾਰੇ ਹੀ ਲਗਭਗ ਕਾਫੀ ਕੰਮ ਹੋ ਗਏ ਆ। ਜਿਹੜੇ ਰਹਿੰਦੇ ਆ ਸਵਾਗਤੀ ਮੰਚ ਗੇਟ ਲੱਗਣ ਵਾਲੇ, ਉਹ ਵੀ ਲੱਗ ਜਾਣੇ ਆ। ਔਰ ਜਿਹੜੇ ਹਮੇਸ਼ਾ ਹੀ ਇੱਕ ਬਹੁਤ ਹੀ ਸਾਂਝਾ ਮੈਸੇਜ ਜਾਂਦਾ ਪੰਜਾਬ ਕੇਸਰੀ ਵੱਲੋਂ, ਚਾਹੇ ਧਾਰਮਿਕ, ਚਾਹੇ ਰਾਜਨੀਤਿਕ, ਚਾਹੇ ਪੋਲੀਟੀਕਲ ਪਾਰਟੀਆਂ ਇੱਥੇ ਇੱਕ ਮੰਚ ਤੇ ਇੱਕ ਮਾਲਾ ਦੇ ਵਿੱਚ ਪਰੋਏ ਜਾਂਦੇ ਆ। ਉੱਦਾਂ ਹੀ ਤੁਹਾਨੂੰ ਉਦੋਂ ਦੇਖਣ ਨੂੰ ਮਿਲੇਗਾ ਵੀ ਇੱਕ ਪਲੇਟਫਾਰਮ ਦੇ ਉੱਤੇ ਸਾਰੇ ਹੀ ਪਾਰਟੀਆਂ ਦੇ ਸਾਰੇ ਪੋਲੀਟੀਕਲ ਬੰਦੇ, ਸਾਰੇ ਧਾਰਮਿਕ ਬੰਦੇ ਇਕੱਠੇ ਹੋ ਕੇ ਇਸ ਪਰਬ ਨੂੰ ਬੜੇ ਚਾਵਾਂ ਦੇ ਨਾਲ ਮਨਾਉਣਗੇ ਔਰ ਸ਼ੋਭਾ ਯਾਤਰਾ ਦੀ ਅਗਵਾਈ ਸਾਡੇ ਬਾਊ ਅਵਿਨਾਸ਼ ਚੋਪੜਾ ਜੀ ਔਰ ਵਿਜੇ ਚੋਪੜਾ ਜੀ ਦੀ ਅਧਿਅਕਸ਼ਤਾ 'ਚ ਨਿਕਲੇਗੀ ਤੇ ਬਹੁਤ ਸਾਰੇ ਮੰਤਰੀ ਵੀ ਆਣੇ ਆ ਔਰ ਉਮੀਦ ਆ ਕਿ ਸੀ ਐਮ ਸਾਹਿਬ ਵੀ ਸ਼ਾਇਦ ਆ ਆ ਜਾਣ ਔਰ ਬੜਾ ਅੱਛਾ ਮਾਹੌਲ ਸ਼ਹਿਰ ਦਾ ਹੈ ਇਸ ਵੇਲੇ।
ਇਹ ਸੋਂਦੀ ਸਾਹਿਬ, ਰੂਟ ਦਾ ਅਹ, ਇਸ ਵਾਰ ਰੂਟ ਦੱਸਿਆ ਜਾਵੇ, ਸ਼ੋਭਾ ਯਾਤਰਾ ਕਿੱਥੋਂ ਸਟਾਰਟ ਹੋਣੀ ਹੈ ਤੇ ਕਿੱਥੇ ਸਮਾਪਤ ਹੋਣੀ ਹੈ, ਕਿਹੜੀ ਕਿਹੜੀ ਜਗ੍ਹਾ ਦੇ ਉੱਤੇ?
ਟਾਈਮ ਦੱਸ ਦਿਓ ਦੋ ਵਜੇ ਦਾ।
ਸ਼੍ਰੀ ਰਾਮ ਚੌਂਕ ਤੋਂ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ, ਕਰੁਣਾ ਸਾਗਰ, ਲਵ ਕੁਸ਼ ਦੇ ਪਾਲਣਹਾਰ, ਜਿਨ੍ਹਾਂ ਨੇ ਹਜ਼ਾਰਾਂ ਸੌ ਸਾਲ ਪਹਿਲੇ ਰਮਾਇਣ ਲਿਖ ਦਿੱਤੀ ਸੀ, ਉਹਨਾਂ ਦਾ ਪ੍ਰਗਟ ਉਤਸਵ ਸੱਤ ਤਰੀਕ ਨੂੰ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਮਨਾਇਆ ਜਾ ਰਿਹਾ। ਉਹ ਛੇ ਤਰੀਕ ਨੂੰ ਸ਼੍ਰੀ ਰਾਮ ਚੌਂਕ ਤੋਂ ਵਿਸ਼ਾਲ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਹੈ। ਸਾਡੇ ਚੀਫ ਐਡੀਟਰ ਪੰਜਾਬ ਕੇਸਰੀ ਦੇ ਵਿਜੇ ਚੋਪੜਾ ਜੀ, ਅਵਿਨਾਸ਼ ਚੋਪੜਾ ਜੀ ਦੀ ਰਹਿਨਮਾਈ ਹੇਠ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਆ ਛੇ ਤਰੀਕ ਨੂੰ ਸ਼੍ਰੀ ਰਾਮ ਚੌਂਕ ਤੋਂ, ਔਰ ਇਹਨਾਂ ਦਾ ਰੂਟ ਹੈਗਾ ਆ ਸ਼੍ਰੀ ਰਾਮ ਚੌਂਕ ਤੋਂ ਲਵ ਕੁਸ਼ ਚੌਂਕ, ਰਾਮ ਚੌਂਕ ਤੋਂ ਅੱਡਾ ਭਗਤ ਸਿੰਘ ਚੌਂਕ, ਅੱਡਾ ਸ਼ਾਹਪੁਰ, ਮਾਹਿਰਾ ਗੇਟ, ਖਿੰਗਰਾ ਗੇਟ, ਬਾਲਮੀ ਗੇਟ, ਪਟੇਲ ਚੌਂਕ, ਬਸਤੀ ਅੱਡਾ ਔਰ ਸ਼੍ਰੀ ਭਗਵਾਨ ਵਾਲਮੀਕੀ ਚੌਂਕ ਔਰ ਭਗਵਾਨ ਵਾਲਮੀਕੀ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮੰਦਰ ਆਲੀ ਮਹੱਲੇ ਆ ਕੇ ਉੱਥੇ ਸੰਪੰਨ ਹੋਏਗੀ। ਉੱਥੇ ਮੱਥਾ ਟੇਕ ਕੇ ਸਾਰੀ ਸਮਾਪਤੀ ਕੀਤੀ ਜਾਏਗੀ। ਇਹਨਾਂ ਸ਼ਬਦਾਂ ਨਾਲ ਮੈਂ ਜਿੰਨਾ ਵੀ ਫੇਰ ਦੁਬਾਰਾ ਖਾਸ ਕਰਕੇ ਪੰਜਾਬ ਕੇਸਰੀ ਦੇ ਵਿਜੇ ਚੋਪੜਾ ਜੀ ਦਾ, ਅਵਿਨਾਸ਼ ਚੋਪੜਾ ਜੀ ਦਾ, ਜਿਹਨਾਂ ਦਾ ਹਮੇਸ਼ਾ ਵਾਲਮੀਕ ਸਮਾਜ ਤੇ ਪੂਰਾ ਹੱਥ ਰਿਹਾ ਆ, ਜਿਹੜੀ ਇਹ ਸ਼ੋ- ਸਿਟੀ ਵਾਲਮੀਕ ਸਭਾ ਦੀ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਹੈ, ਇਹ ਪੰਜਾਬ ਕੇਸਰੀ ਗਰੁੱਪ ਦੇ ਨਾਲ ਇਹ ਸਿਟੀ ਵਾਲਮੀਕ ਸਭਾ ਜੁੜੀ ਹੈ। ਔਰ ਮੈਂ ਫਿਰ ਦੁਬਾਰਾ ਪੰਜਾਬ ਕੇਸਰੀ ਗਰੁੱਪ ਦਾ ਔਰ ਧੰਨਵਾਦ ਕਰਦਾ ਅਵਿਨਾਸ਼ ਚੋਪੜਾ ਜੀ ਦਾ, ਵਿਜੇ ਚੋਪੜਾ ਜੀ ਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਰਾਜਕੁਮਾਰ ਰਾਜੂ ਜੀ ਹੈ। ਰਾਜੂ ਜੀ, ਅੱਜ ਜਲੰਧਰ ਦੇ ਹਿੰਸਾ ਮਜਾਰ ਗਰਾਊਂਡ ਦੇ ਵਿੱਚ ਮੀਟਿੰਗ ਹਾਲ ਦੇ ਵਿੱਚ ਮੀਟਿੰਗ ਰੱਖੀ ਗਈ ਹੈ। ਕੀ ਕੀ ਮੀਟਿੰਗ ਦੇ ਜੋ ਸ਼ੋਭਾ ਯਾਤਰਾ ਦੀ ਅਹ, ਸ਼- ਅਹ, ਸਮਾਪਤੀ ਕਿਹੜੀ ਹੈ, ਸ਼ੁਰੂਆਤ ਹੈਗੀ ਹੈ, ਕਿੱਥੋਂ ਸ਼ੁਰੂ ਹੋਣੀ ਹੈ, ਕਿਹੜੀ ਜਗ੍ਹਾ ਤੇ ਸਮਾਪਤ ਹੋਣੀ ਹੈ, ਇਸ ਦੇ ਵਿੱਚ ਇੱਕੋ ਮੰਚ ਤੇ ਸਾਰਾ ਸਮਾਜ ਕਿਹੜਾ ਇਕੱਠਾ ਹੋ ਰਿਹਾ?
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਰਾਜਕੁਮਾਰ ਰਾਜੂ, ਸਿਟੀ ਵਾਲਮੀਕੀ ਸਭਾ ਦਾ ਚੇਅਰਮੈਨ। ਅੱਜ ਸਾਡੀ ਪੰਜਾਬ ਕੇਸਰੀ ਗਰੁੱਪ ਦੇ ਵਿੱਚ ਮੀਟਿੰਗ ਹੋਈ। ਸਾਡੇ ਚੀਫ ਗੈਸਟ ਅਵਿਨਾਸ਼ ਚੋਪੜਾ ਜੀ, ਇਹਨਾਂ ਵੱਲੋਂ ਅੱਜ ਜਿਹੜੀ ਸ਼ੋਭਾ ਯਾਤਰਾ ਕ੍ਰਿਮ ਅ, ਪ੍ਰਭੂ ਰਾਮ ਚੌਂਕ ਤੋਂ ਸ਼ੁਰੂ ਹੋ ਕੇ ਲਵਕੁਸ਼ ਚੌਂਕ, ਲਵਕੁਸ਼ ਚੌਂਕ ਤੋਂ ਭਗਤ ਸਿੰਘ ਚੌਂਕ, ਭਗਤ ਸਿੰਘ ਚੌਂਕ ਤੋਂ ਮਾਈ ਹੀਰਾ ਗੇਟ, ਮਾਈ ਹੀਰਾ ਗੇਟ ਤੋਂ ਲੈ ਕੇ ਡੋਲਮਿਨ ਡੋਲਫਿਨ ਚੌਕ, ਚੌਕ ਤੋਂ ਲੈ ਕੇ ਇਹ, ਜੇਲ੍ਹ ਚੌਂਕ। ਔਰ ਸਾਡੇ ਇਹ ਹੀ ਪ੍ਰਭੂ ਵਾਲਮੀਕੀ ਜੀ ਦੇ ਸਾਰਿਆਂ ਨੇ ਅਪੀਲ ਕੀਤੀ ਹੈ ਤੇ ਸਾਰਿਆਂ ਨੂੰ ਕਿਹਾ ਇਹ ਹੀ ਕਿ ਸ਼ੋਭਾ ਯਾਤਰਾ 'ਚ ਸਾਰਿਆਂ ਨੂੰ ਵੱਧ ਚੜ੍ਹ ਕੇ ਭਾਗ ਲੈਣਾ ਚਾਹੀਦਾ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੇ ਅਵਿਨਾਸ਼ ਚੋਪੜਾ ਜੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਸ਼ੋਭਾ ਯਾਤਰਾ 'ਚ ਸਾਰੇ ਜਣੇ ਆਪਣੀਆਂ ਫੈਮਲੀਆਂ ਲੈ ਕੇ ਆਉਣ, ਸਾਰੇ ਜਣੇ ਸਾ- ਸਾਰੇ ਜਣੇ ਫੈਮਿਲੀ, ਇਕੱਲਾ ਇਕੱਲਾ ਬੱਚਾ ਆਉਣਾ ਚਾਹੀਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ ਸਿਟੀ ਵਾਲਮੀਕੀ ਸਭਾ ਦੇ ਮੈਂਬਰਾਂ ਦੇ ਨਾਲ। ਉਹਨਾਂ ਨੇ ਦੱਸਿਆ ਸ਼ੋਭਾ ਯਾਤਰਾ ਛੇ ਤਰੀਕ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਕਿਹੜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਕੱਢੀ ਜਾ ਰਹੀ ਹੈ। ਜਲੰਧਰ ਦੇ ਰਾਮ ਚੌਂਕ ਤੋਂ ਸਟਾਰਟ ਹੋਏਗੀ। ਇੱਕ ਵਜੇ ਦੇ ਕਰੀਬ ਕਿਹੜੀ ਇਹ ਸ਼ੋਭਾ ਯਾਤਰਾ ਇੱਥੋਂ ਆਰੰਭ ਹੋ ਕੇ ਅਲੱਗ-ਅਲੱਗ ਬਾਜ਼ਾਰਾਂ ਤੋਂ, ਮੁਹੱਲਿਆਂ ਤੋਂ ਹੁੰਦੇ ਹੋਏ ਸਮਾਪਤ ਪ੍ਰਾਚੀਨ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਅਲੀ ਮਹੱਲੇ ਦੇ ਵਿੱਚ- ਮੰਦਿਰ ਦੇ ਵਿੱਚ ਸਮਾਪਤ ਕੀਤੀ ਜਾਏਗੀ, ਜਿਸ ਦੇ ਵਿੱਚ ਅਲੱਗ-ਅਲੱਗ ਅਹ, ਕਮੇਟੀ ਮੈਂਬਰਾਂ ਵੱਲੋਂ ਮੰਚ ਲਗਾਏ ਜਾਣਗੇ। Welcome, ਸਵਾਗਤਮ ਕਿਹੜਾ ਸ਼ੋਭਾ ਯਾਤਰਾ ਦਾ ਕੀਤਾ ਜਾਏਗਾ। ਅੱਜ ਕਿਹੜੀ ਬੈਠਕ ਹੈ ਜਲੰਧਰ ਦੇ ਪੰਜਾਬ ਕੇਸਰੀ ਗਰੁੱਪ ਦੇ ਅਹ, ਮੀਟ- ਅਹ, ਟਾਊਨ ਹਾਲ ਦੇ ਵਿੱਚ ਕੀਤੀ ਗਈ ਹੈ, ਜਿਸ ਦੇ ਅਲੱਗ-ਅਲੱਗ ਕਮੇਟੀਆਂ ਵੱਲੋਂ ਅਹ, ਵਿਚਾਰ ਸਾਂਝੇ ਕੀਤੇ ਗਏ ਨੇ ਤੇ ਉੱਥੇ ਅਹ, ਸ਼ੋਭਾ ਯਾਤਰਾ ਨੂੰ ਅਤੀ ਸੁੰਦਰ ਬਣਾਉਣ ਲਈ ਹੋਰ ਵੀ ਕਿਹੜੀ ਅਹ, ਸ- ਅਹ, ਸੁਭਾਅ ਕਿਹੜੇ ਲਿੱਤੇ ਗਏ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।